ਕੈਮਰੇ 'ਚ ਆ ਰਿਹਾ ਇਹ ਕਿੱਥੇ ਹੈ?
ਕੋਈ ਨਹੀਂ। ਅ, ਸਾਡੇ Mohali ਪੁਲਿਸ ਦੀ ਇੱਕ ਟੀਮ, ਜਿਹਦੇ ਵਿੱਚ ਐਸਆਈ ਸੁਰਜੀਤ, ਸਾਡੇ ਐਸਪੀ ਰੂਰਲ, ਡੀਐਸਪੀ ਸਾਹਿਬ Derabassi, ਐਸਐਚਓ ਲਾਲੜੂ ਤੇ ਬਾਕੀ ਸੀਆਈਏ ਦਾ ਸਟਾਫ, ਸੀਆਈਏ ਇੰਚਾਰਜ, ਇਹਨਾਂ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ, ਉਹਦਾ ਪਰਦਾਫਾਸ਼ ਕੀਤਾ ਹੈ। ਸੋ ਇਹਨਾਂ ਨੇ ਇਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ, ਇਹਨਾਂ ਦਾ ਇੱਕ ਵੱਖਰਾ ਮੋਡਸ ਆਪਰੈਂਡਾਈ ਸੀਗਾ। ਅਹ ਮੈਂ ਮੋਡਸ ਆਪਰੈਂਡਾਈ ਲਈ ਤੁਹਾਨੂੰ ਇਹ ਜਿਹੜੀ ਜੈਕਟਾਂ ਹੈਗੀ, ਜਿਹਦੇ ਅਸੀਂ ਹੁਣ ਪੁਲੰਦੇ ਬਣਾਤੇ, ਉਹ ਦਿਖਾਉਣਾ ਚਾਹੁੰਦਾ। ਤੇ ਇਸ ਤਰੀਕੇ ਦੇ ਨਾਲ ਜਿਹੜੀ ਉਹ ਅਹ, ਜਿਹੜੀ ਜਿਹੜੀ ਉਹ ਜੈਕਟਾਂ ਹੈਗੀ ਹੈ, ਉਹਦੇ ਵਿੱਚ ਜਿਹੜੀ ਫਲੱਫੀ ਵਾਲੀ ਜੈਕਟ ਹੁੰਦੀ ਹੈ, ਉਹਦੇ ਅੰਦਰ ਸਿਲਕੇ ਅਹ, ਤੇ ਹੈਰੋਇਨ ਦੀ ਸਮਗਲਿੰਗ ਕਰ ਰਹੇ ਸੀਗੇ। ਸੋ ਇਹ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ। ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ। ਇੱਕ ਦੇ ਵਿੱਚ ਆਧੀ ਕਿਲੋ ਈਚ ਜੈਕਟ ਦੇ ਵਿੱਚ ਸੀਗੀ, ਤਾਂ ਡੇਢ ਕਿਲੋ ਹੈਰੋਇਨ ਜਿਹੜੀ ਹੈਗੀ, ਉਹਦੀ ਰਿਕਵਰੀ ਹੋਈ ਹੈ। ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ, ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਅ, ਦਿੱਲੀ ਤੋਂ ਇਹ ਲੈ ਕੇ ਆਉਂਦੇ ਸੀਗੇ। ਦਿੱਲੀ ਦੇ ਵਿੱਚ ਜਿਹੜਾ ਹੁਣ ਤੱਕ ਇਹਨਾਂ ਨੇ ਦੱਸਿਆ ਹੈ, ਦਿੱਲੀ ਕੋਈ ਇੱਕ ਅਫਗਾਨ ਅ, ਜਿਹੜਾ ਨੈਸ਼ਨਲ ਹੈਗਾ, ਅ, ਉਹਦੇ ਨਾਲ ਇਹ ਸੰਪਰਕ 'ਚ ਸੀਗੇ। ਉਹਦੇ ਰਾਹੀਂ ਇਹ ਜਿਹੜੀ ਹੈਰੋਇਨ ਪ੍ਰੋਕਿਉਰ ਕਰਦੇ ਸੀਗੇ। ਤੋਂ ਉਸ ਤੋਂ ਬਾਅਦ ਇਹ ਆਪਣੇ ਐਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਡਿਸਟ੍ਰੀਬਿਊਟ ਵੀ ਕਰਦੇ ਸੀਗੇ। ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ, ਇੱਕ ਤਾਂ ਸੁਖਦੀਪ ਸਿੰਘ ਏਲੀਆਸ ਰਾਜਾ ਸਨ of Jaswant Singh, ਇਹ ਭਾਣਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ, ਤੇ ਦੂਜਾ ਕ੍ਰਿਸ਼ਨ ਸਨ of ਰਾਜਪਾਲ, ਇਹ ਰੋਹਤਕ ਹਰਿਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜ਼ਦ ਹੈਗੇ ਹੈ, ਲਖਵਿੰਦਰ ਸਿੰਘ ਸਨ of Jagtar Singh, ਇਹ ਕੋਟਕਪੂਰਾ ਫਰੀਦਕੋਟ ਦਾ, ਤੇ ਚੌਥਾ ਲਵਪ੍ਰੀਤ ਸਿੰਘ ਸਨ of Jagir Singh, ਇਹ ਮੱਖੂ ਮਾਜਰਾ ਕਰਨਾਲ ਹਰਿਆਣੇ ਦਾ ਰਹਿਣ ਵਾਲਾ ਹੈ। ਸੋ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈਗਾ, ਇਹਨਾਂ ਤੋਂ ਇੱਕ Hyundai Aura ਗੱਡੀ ਵੀ ਰਿਕਵਰ ਕੀਤੀ ਹੈ। ਸੋ ਇਹਨਾਂ ਦੀ ਹੁਣ ਤੱਕ ਜਿਹੜੀ ਅ, ਪੁੱਛਗਿੱਛ ਦੇ ਦੌਰਾਨ ਸਾਹਮਣੇ ਆਈ ਹੈ ਗੱਲ, ਤਾਂ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਹੈਗਾ। ਸੁਖਦੀਪ ਜੋ ਹੈ, ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ ਦੋ ਹਜ਼ਾਰ ਵੀਹ ਦਾ। ਉਹ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਇਹ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਬਾਹਰ ਆਇਆ। ਤੋਂ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹੈਰੋਇਨ ਦਾ ਸਮਗਲਿੰਗ ਹੈ, ਉਹਦੇ ਵਿੱਚ ਲਿਪਤ ਹੋ ਗਿਆ। ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ, ਉਹਦੇ ਖਿਲਾਫ ਵੀ ਸਾਨੂੰ ਵੱਖ-ਵੱਖ ਜਿਹੜੇ ਹੈਗੇ ਹੈ ਕਿ ਘੱਟੋ ਘੱਟ ਦਸ ਪਰਚੇ ਇੱਕ ਐਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਹੈ। ਸੋ ਬਾਕੀਆਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ। ਬਾਕੀ ਜਿਹੜੀ ਇੰਟਰਸਟੇਟ ਰੈਮੀਫਿਕੇਸ਼ਨ ਹੈਗੀ ਹੈ, ਉਹ ਸਾਡੀ ਵੱਖਰੀ ਵੱਖਰੀ ਜਿਹੜੀ ਏਜੰਸੀਜ਼ ਹੈਗੀ, ਉਹਨਾਂ ਨਾਲ ਤਾਲਮੇਲ ਕਰਕੇ, ਦੂਜੇ ਸਟੇਟਸ ਦੀ ਪੁਲਿਸ ਨਾਲ ਤਾਲਮੇਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਏਗੀ।